ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam Mehsampuri। ਸੋ ਦੋਸਤੋ, ਇਹਨਾਂ ਦਿਨਾਂ ਵਿੱਚ ਕਣਕ ਦੀ ਕਟਾਈ ਦਾ ਸੀਜ਼ਨ ਜ਼ੋਰਾਂ ਤੇ ਹੈ। ਆਪਾਂ ਕਹਿ ਸਕਦੇ ਹਾਂ ਕਿ ਇਸ ਵੇਲੇ ਪੂਰੇ ਪੀਕ ਤੇ ਸੀਜ਼ਨ ਚੱਲ ਰਿਹਾ ਔਰ ਇਹ ਲਗਭਗ 10 ਕੁ ਦਿਨ ਦੇ ਵਿੱਚ ਹੋਰ ਸਾਰੀ ਕਣਕ ਦੀ ਕਟਾਈ ਹੋ ਜਾਵੇਗੀ। ਲੇਕਿਨ ਦੋਸਤੋ, ਜਿਹੜੇ ਬੀਤੇ ਇੱਕ ਦੋ ਦਿਨਾਂ ਵਿੱਚ ਬੜੀ ਤੇਜ਼ ਹਨੇਰੀ ਚੱਲੀ ਹੈ, ਉਹਦਾ ਕਰਕੇ ਕਣਕ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਔਰ ਖਾਸ ਤੌਰ ਤੇ ਮਾਲਵਾ ਬੈਲਟ ਵਿੱਚ ਅੱਗ ਨੇ ਕਣਕ ਦੀ ਬੜੀ ਤਬਾਹੀ ਮਚਾਈ ਹੈ। ਸੋ ਦੋ ਖਬਰਾਂ ਕੱਲ੍ਹ ਤੇ ਪਰਸੋਂ ਦੇਖਣ ਨੂੰ ਮਿਲੀਆਂ, ਉਹਦੇ ਵਿੱਚ ਮੋਗਾ, ਫਰੀਦਕੋਟ, ਬਠਿੰਡਾ ਅਤੇ ਹੋਰ ਇਲਾਕਿਆਂ ਦੇ ਵਿੱਚ ਬਹੁਤ ਸਾਰੀ ਕਣਕ ਜਿਹੜੀ ਅੱਗ ਦੀ ਭੇਟ ਚੜ੍ਹ ਗਈ। ਸੋ ਅੱਗ ਲੱਗਣ ਦੇ ਕਾਰਨ ਜਿਵੇਂ ਆਪਾਂ ਨੂੰ ਪਤਾ ਲੱਗਦਾ ਕਿ ਕਿਤੇ ਕਿਤੇ ਟਰਾਂਸਫਾਰਮਰ ਦਾ ਸ਼ਾਰਟ ਸਰਕਟ ਹੋ ਸਕਦਾ ਜਾਂ ਕੋਈ ਕਿਸੇ ਸ਼ਰਾਰਤੀ ਵਿਅਕਤੀ ਵੱਲੋਂ ਕੋਈ ਬੀੜੀ ਸਿਗਰਟ ਪੀ ਕੇ ਸੁੱਟ ਦਿੱਤੀ ਜਾਂ ਕੋਈ ਮਸ਼ੀਨਰੀ ਖਰਾਬ ਹੋਣ ਕਰਕੇ, ਜਿਵੇਂ ਤੂੜੀ ਵਾਲੀ ਮਸ਼ੀਨ ਜਾਂ ਕੰਬਾਈਨ ਖਰਾਬ ਹੋਣ ਕਰਕੇ, ਕੋਈ ਬੈਰਿੰਗ ਵਗੈਰਾ ਟੁੱਟਣ ਕਰਕੇ ਜਦੋਂ ਕੋਈ ਚੰਗਿਆੜਾ ਡਿੱਗਦਾ ਤਾਂ ਉਹਦੇ ਨਾਲ ਅੱਗ ਲੱਗ ਸਕਦੀ ਹੈ। ਸੋ ਦੋਸਤੋ, ਇਹਨਾਂ ਦਿਨਾਂ ਵਿੱਚ ਕਿਉਂਕਿ 40-45 ਟੈਂਪਰੇਚਰ ਹੋਇਆ ਪਿਆ ਔਰ ਬਹੁਤ ਜ਼ਿਆਦਾ ਗਰਮੀ ਹੋ ਚੁੱਕੀ ਹੈ ਔਰ ਜਿਹੜੀ ਕਣਕ ਪੱਕਣ ਕਰਕੇ ਬਿਲਕੁਲ ਉਹਦਾ ਨਾੜ ਅਤੇ ਕਣਕ ਪੂਰੀ ਸੁੱਕ ਚੁੱਕੀ ਹੁੰਦੀ ਹੈ ਔਰ ਥੱਲਿਓਂ ਧਰਤੀ ਵੀ ਸੁੱਕੀ ਹੁੰਦੀ ਹੈ। ਇਸ ਕਰਕੇ ਜਦੋਂ ਛੋਟੀ ਜਿਹੀ ਕੋਈ ਚੰਗਿਆੜੀ ਕਿਸੇ ਢੰਗ ਦੇ ਨਾਲ ਵੀ ਡਿੱਗਦੀ ਹੈ ਤੇ ਉਹ ਅੱਗ ਲੱਗ ਜਾਂਦੀ ਹੈ। ਔਰ ਕਿਉਂਕਿ ਇਹਨਾਂ ਦਿਨਾਂ ਵਿੱਚ ਬਹੁਤ ਤੇਜ਼ ਹਵਾ ਜਾਣੀ ਕਿ ਹਨੇਰੀ ਚੱਲ ਰਹੀ ਸੀ ਪੰਜਾਬ ਦੇ ਵਿੱਚ, ਸੋ ਜਿਹਦਾ ਕਰਕੇ ਇੱਕ ਵਾਰੀ ਅੱਗ ਲੱਗਣੀ ਤੇ ਫਿਰ ਉਹਦਾ ਭਾਂਬੜ ਬਣਨਾ ਬਹੁਤ ਛੋਟੀ ਜਿਹੀ ਗੱਲ ਹੈ। ਲੇਕਿਨ ਦੋਸਤੋ, ਇਸ ਅੱਗ ਨੇ ਉਹ ਕਿਸਾਨ ਵੀਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਜਿਨ੍ਹਾਂ ਦੀ ਕਣਕ ਸੜ ਗਈ ਹੈ। ਆਪਾਂ ਉਹਨਾਂ ਦਾ ਮਨ ਪੁੱਛਿਆ ਹੀ ਜਾਣਦਾ ਕਿ ਉਹਨਾਂ ਤੇ ਅੱਜ ਕੱਲ੍ਹ ਕੀ ਬੀਤ ਰਹੀ ਹੈ। ਸੋ ਪੂਰੀ 6 ਮਹੀਨਿਆਂ ਦੀ ਫਸਲ ਹੈ ਕਣਕ, ਹਾੜ੍ਹੀ ਦੀ ਮੁੱਖ ਫਸਲ ਹੈ ਔਰ ਇਹਦੇ ਉੱਤੇ ਤੁਹਾਨੂੰ ਪਤਾ ਹੀ ਹੈ ਕਿ ਫਸਲਾਂ ਬੀਜਣ ਤੇ ਅੱਜ ਕੱਲ੍ਹ ਬਹੁਤ ਖਰਚਾ ਆਉਂਦਾ। ਦੂਸਰਾ, ਕਿਸਾਨੀ ਦਾ ਪੂਰਾ ਦਾਰੋਮਦਾਰ ਮੇਨ ਫਸਲ ਕਣਕ ਤੇ ਝੋਨੇ 'ਤੇ ਹੁੰਦਾ, ਲੇਕਿਨ ਬਹੁਤ ਜ਼ਿਆਦਾ ਗਰਮੀ ਪੈਣ ਕਰਕੇ ਇਹਨਾਂ ਦਿਨਾਂ ਵਿੱਚ ਕਣਕ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਅਕਸਰ ਦੇਖਣ ਵਿੱਚ ਆਉਂਦੀਆਂ। ਸੋ ਦੋਸਤੋ, ਕਿਉਂਕਿ ਖੁੱਲ੍ਹੇ ਮੈਦਾਨ ਦੇ ਵਿੱਚ ਕਣਕ ਬੀਜੀ ਹੁੰਦੀ ਹੈ, ਇਸ ਕਰਕੇ ਅੱਗ ਤੋਂ ਇਹਦਾ ਬਚਾਅ ਕਰਨਾ ਕਾਫੀ ਔਖਾ, ਲੇਕਿਨ ਫਿਰ ਵੀ ਜਿੰਨੀ ਕੁ ਆਪਾਂ ਹਿੰਮਤ ਕਰ ਸਕਦੇ ਹਾਂ ਆਪਣੀ ਫਸਲ ਦੀ ਰਾਖੀ ਜ਼ਰੂਰ ਕਰਨੀ ਚਾਹੀਦੀ ਹੈ। ਕਿਉਂਕਿ ਬੇਸ਼ੱਕ ਸਰਕਾਰੀ ਤੌਰ 'ਤੇ ਸ਼ਹਿਰਾਂ ਵਿੱਚ ਫਾਇਰ ਬ੍ਰਿਗੇਡ ਬਥੇਰੇ ਹਨ, ਲੇਕਿਨ ਪਿੰਡਾਂ ਦੇ ਵਿੱਚ ਫਾਇਰ ਬ੍ਰਿਗੇਡ ਵਰਗੀ ਵਿਵਸਥਾ ਹੁਣ ਤੱਕ ਦੀਆਂ ਸਰਕਾਰਾਂ ਨਹੀਂ ਕਰ ਸਕੀਆਂ। ਹਾਂ, ਕੁਝ ਪਿੰਡਾਂ ਵਿੱਚ ਕਿਸਾਨਾਂ ਨੇ ਆਪਣੇ ਤੌਰ 'ਤੇ ਕੋਈ ਫਾਇਰ ਬ੍ਰਿਗੇਡ ਛੋਟੇ ਮੋਟੇ ਇੰਜਣ ਲਾ ਕੇ ਟੈਂਕੀਆਂ ਨੂੰ ਬਣਾਏ ਹੋਏ, ਜਿਵੇਂ ਸਾਡੇ ਪਿੰਡ ਮਹਿਸਮਪੁਰ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਇੱਕ ਦੇਸੀ ਜਿਹਾ ਜੁਗਾੜ ਬਣਾ ਕੇ ਲੋਕਾਂ ਨੇ ਬੜਾ ਸੋਹਣਾ ਫਾਇਰ ਬ੍ਰਿਗੇਡ ਬਣਾ ਰੱਖਿਆ। ਔਰ ਮੈਂ ਦੇਖਿਆ ਵੀ ਇੱਕ ਦੋ ਵਾਰੀ ਪਿੰਡ ਵਿੱਚ ਅੱਗ ਲੱਗੀ ਹੈ ਔਰ ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਟੈਂਕਰ ਆ ਸਾਡਾ ਪਾਣੀ ਵਾਲਾ, ਉਹਨੇ ਅੱਗ 'ਤੇ ਕਾਬੂ ਪਾ ਲਿਆ ਸੀ। ਸੋ ਦੋਸਤੋ, ਅੱਗ ਲੱਗਣ ਵੇਲੇ ਖਾਸ ਤੌਰ 'ਤੇ ਜਿਹੜਾ ਸਾਡਾ ਭਾਈਚਾਰਾ ਪੇਂਡੂ, ਉਹ ਬਹੁਤ ਕੰਮ ਆਉਂਦਾ। ਔਰ ਬਹੁਤ ਵਾਰ ਮੈਂ ਖੁਦ ਪਿੰਡਾਂ ਵਿੱਚ ਦੇਖਿਆ ਲੋਕਾਂ ਨੇ ਆਪਣੇ ਟਰੈਕਟਰਾਂ ਦੇ ਨਾਲ ਜਾਂ ਸਪਰੇਅ ਵਾਲੇ ਪੰਪਾਂ ਦੇ ਵਿੱਚ ਪਾਣੀ ਪਾ ਕੇ ਜਾਂ ਕੋਈ ਹੋਰ ਜੁਗਾੜ ਲਾ ਕੇ ਕਿਸੇ ਨਾ ਕਿਸੇ ਢੰਗ ਨਾਲ ਅੱਗ ਬੁਝਾਈ। ਔਰ ਇਹ ਸਾਰਾ ਕੁਝ ਉਦੋਂ ਤੱਕ ਵਾਪਰਦਾ ਜਦੋਂ ਤੱਕ ਫਾਇਰ ਬ੍ਰਿਗੇਡ ਆਉਂਦਾ, ਲਗਭਗ ਪਿੰਡਾਂ ਵਾਲੇ ਵੀਰ ਅੱਗ ਬੁਝਾ ਲੈਂਦੇ ਰਹੇ। ਲੇਕਿਨ ਮਾਲਵੇ ਬੈਲਟ ਦੇ ਵਿੱਚ ਕਣਕ ਦੀ ਫਸਲ ਬਹੁਤ ਮੀਲਾਂ ਤੱਕ ਫੈਲੀ ਹੁੰਦੀ ਹੈ। ਦੂਸਰੀਆਂ ਫਸਲਾਂ ਜਿਵੇਂ ਮੱਕੀ ਜਾਂ ਕੋਈ ਵੀ ਹਰੀ ਫਸਲ, ਆਲੂ ਜਿਵੇਂ ਸੀਗੇ, ਇਹ ਬੜੇ ਘੱਟ ਹੈ।
ਇਸ ਦੇ ਉਲਟ ਮੈਂ ਦੁਆਬੇ ਵਿੱਚ ਦੇਖਿਆ ਵੀ ਕਾਫੀ ਸਾਰੀ ਬਿਜਾਈ ਇਸ ਵਾਰੀ ਆਲੂਆਂ ਦੀ ਹੋਈ ਹੈ, ਚਮੇ ਦੀ ਹੋਈ ਹੈ, ਜਿਹਦਾ ਕਰਕੇ ਮੱਕੀ ਦੀ ਫਸਲ ਬਹੁਤ ਸਾਰੀ ਹੈ ਔਰ ਇਹਦੇ ਨਾਲ ਚਾਰੇ ਦੀ ਫਸਲ ਵੀ ਕਾਫੀ ਹੈ, ਜਿਹਦਾ ਕਰਕੇ ਜੇ ਅੱਗ ਲੱਗ ਵੀ ਜਾਵੇ ਤਾਂ ਉਹਨੂੰ ਕਾਬੂ ਕਰਨਾ ਸੌਖਾ ਹੁੰਦਾ। ਲੇਕਿਨ ਮਾਲਵੇ ਦੇ ਵਿੱਚ ਦੋਸਤੋ, ਜਿਵੇਂ ਮੈਂ ਦੇਖਿਆ ਵੀ ਲਗਭਗ ਹਜ਼ਾਰਾਂ ਏਕੜਾਂ ਤੱਕ ਸਿੱਧੀ ਕਣਕ ਹੀ ਕਣਕ ਸੀਗੀ। ਇਸ ਕਰਕੇ ਜੇ ਇੱਕ ਵਾਰੀ ਕਿਤੇ ਚੰਗਿਆੜੀ ਡਿੱਗ ਪਈ ਤਾਂ ਉਹਨੂੰ ਕਾਬੂ ਕਰਨਾ ਬੜਾ ਔਖਾ ਹੋ ਗਿਆ। ਲੇਕਿਨ ਦੋਸਤੋ, ਇਸ ਅੱਗ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ। ਕਣਕ ਤੇ ਜਿੰਨੀ ਸੀਗੀ ਫਸਲ ਸੜ ਗਈ। ਇਹਦੇ ਨਾਲ ਬਹੁਤ ਸਾਰੇ ਟਰੈਕਟਰ ਵੀ ਸੜ ਗਿਆ, ਕੰਬਾਈਨਾਂ ਵੀ ਸੜ ਗਈਆਂ ਔਰ ਨਾਲ ਦੀ ਨਾਲ ਦੋਸਤੋ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸਾਡੇ ਕਿਸਾਨ ਵੀਰ ਜਾਂ ਮਜ਼ਦੂਰ ਅੱਗ ਬੁਝਾਉਂਦੇ ਹੋਏ ਵੀ ਇਹ ਅੱਗ ਦੀ ਭੇਟ ਚੜ੍ਹ ਗਏ, ਜਿਹੜਾ ਬਹੁਤ ਦੁਖਦਾਈ ਹੈ। ਪਰਿਵਾਰ ਦੇ ਵਿੱਚੋਂ ਕਿਸੇ ਕਮਾਊ ਆਦਮੀ ਦਾ ਤੁਰ ਜਾਣਾ, ਖਾਸ ਤੌਰ ਤੇ ਅੱਗ ਵਰਗੇ ਐਕਸੀਡੈਂਟ ਤੁਰ ਜਾਣਾ ਬਹੁਤ ਦੁਖਦਾਈ ਹੈ। ਸੋ ਇਹਦੇ ਵਾਸਤੇ ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਜਦੋਂ ਫਸਲ ਇਹ ਪੱਕੀ ਹੁੰਦੀ ਹੈ, ਇਹਦੇ ਵਾਸਤੇ ਸਪੈਸ਼ਲ ਪ੍ਰਬੰਧ ਕੀਤੇ ਜਾਣ ਤਾਂ ਜੋ ਜੇ ਕਿਤੇ ਅੱਗ ਲੱਗਦੀ ਹੈ ਤੇ ਉਹਨੂੰ ਰੋਕਿਆ ਜਾ ਸਕੇ। ਲੇਕਿਨ ਦੋਸਤੋ, ਇਹ ਤੋਂ ਪਹਿਲਾਂ ਹੈਗਾ ਵੀ ਕਣਕ ਨੂੰ ਅੱਗ ਨਾ ਹੀ ਲੱਗੇ, ਇਹਦੇ ਬਾਰੇ ਜ਼ਰੂਰ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਖਾਸ ਤੌਰ ਤੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਜਿਵੇਂ ਆਪਾਂ ਰਾਤਾਂ ਨੂੰ ਚੋਰਾਂ ਤੋਂ ਟਰਾਂਸਫਾਰਮਰ ਦੀ ਰਾਖੀ ਕਰਦੇ ਹਾਂ, ਮੋਟਰਾਂ ਦੀ ਰਾਖੀ ਕਰਦੇ ਹਾਂ, ਇਸੇ ਤਰ੍ਹਾਂ ਇਹਨਾਂ ਦਿਨਾਂ ਵਿੱਚ ਕਣਕ ਦੀ ਫਸਲ ਦੀ ਰਾਖੀ ਵੀ ਖੜ੍ਹੇ ਹੋ ਕੇ ਕਰਨੀ ਚਾਹੀਦੀ ਹੈ, ਜਿੰਨਾ ਚਿਰ ਸਾਡੀ ਫਸਲ ਕੱਟੀ ਨਹੀਂ ਜਾਂਦੀ, ਤਾਂ ਜੋ ਕਿਸੇ ਨਾ ਕਿਸੇ ਢੰਗ ਦੇ ਨਾਲ ਅਸੀਂ ਆਪਣੀ ਇਹ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਬਚਾ ਸਕੀਏ। ਸੋ ਆਸ ਕਰਦੇ ਹਾਂ ਕਿ ਜਿਹੜੇ ਕਿਸਾਨ ਵੀਰਾਂ ਦੀ ਫਸਲ ਅੱਗ ਦੀ ਭੇਟ ਚੜ੍ਹੀ ਹੈ, ਅੱਗ ਦੇ ਨਾਲ ਨੁਕਸਾਨ ਹੋਇਆ, ਉਹਨੂੰ ਸਰਕਾਰ ਜਲਦੀ ਤੋਂ ਜਲਦੀ ਮੁਆਵਜ਼ਾ ਦੇਊਗੀ। ਔਰ ਇਹਦੇ ਨਾਲ ਕੁਝ ਜਿਹੜੀਆਂ ਭਰਾਤਰੀ ਜਥੇਬੰਦੀਆਂ, ਉਹਨਾਂ ਨੂੰ ਵੀ ਚਾਹੀਦਾ ਰਲ ਮਿਲ ਕੇ ਜਿਹੜੇ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ, ਕਿਸੇ ਦੀ ਕਣਕ ਦੀ ਫਸਲ ਸੜੀ ਹੈ ਜਾਂ ਕਿਸੇ ਦਾ ਟਰੈਕਟਰ ਜਾਂ ਟਰਾਲੀ ਜਾਂ ਕੰਬਾਈਨ ਜਾਂ ਕੋਈ ਹੋਰ ਮਸ਼ੀਨ ਅੱਗ ਦੀ ਲਪੇਟ ਵਿੱਚ ਆ ਗਈ ਹੈ, ਤੇ ਸਾਨੂੰ ਭਾਈਚਾਰੇ ਤੌਰ ਤੇ ਉਸ ਦਾ ਜ਼ਰੂਰ ਸਹਿਯੋਗ ਦੇਣਾ ਚਾਹੀਦਾ, ਤਾਂ ਜੋ ਉਹਦੀ ਜਿਹੜੀ ਇਹ ਚੀਜ਼ ਅੱਗ ਦੇ ਨਾਲ ਨੁਕਸਾਨ ਹੋਇਆ, ਉਹਦੀ ਭਰਪਾਈ ਹੋ ਸਕੇ। ਬਹੁਤ ਬਹੁਤ ਧੰਨਵਾਦ, thank you.